ਗੁਰਦੁਆਰੇ ਜਾਣ ਤੋਂ ਮਨਾ ਕਰਨ ਤੇ isai ਫੌਜੀ ਅਫਸਰ ਬਰਖਾਸਤ। isai ਧਰਮ ਦੀ ਮਾਨਤਾ ਦੱਸਦਿਆਂ ਕੀਤਾ ਸੀ ਇਨਕਾਰ। ਸੁਪਰੀਮ ਕੋਰਟ ਨੇ ਫੌਜੀ ਅਫਸਰ ਦੀ ਬਣਾਈ ਰੇਲ, ਕਿਹਾ ਫੌਜ 'ਚ ਰਹਿਣ ਦੇ ਲਾਇਕ ਨਹੀਂ ਅਜਿਹਾ ਵਿਅਕਤੀ।
ਇਹ ਤਸਵੀਰ ਜੋ ਸਮੇਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਹੈ ਇੱਕ isai ਫੌਜੀ ਜਿਨ੍ਹਾਂ ਦਾ ਨਾਮ ਹੈ ਸੈਮੂਅਲ ਕਮਲੇਸਨ। ਇਹਨਾਂ ਦੀ ਜੋ ਇਸ ਸਮੇਂ ਬਰਖਾਸਤ ਨੂੰ ਸੁਪਰੀਮ ਕੋਰਟ ਨੇ ਬਰਕਰਾਰ ਰੱਖਿਆ ਹੈ ਤੇ ਇਹਨਾਂ ਨੂੰ ਕਿਹਾ ਹੈ ਕਿ ਇਹ ਵਿਅਕਤੀ ਫੌਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ। ਕੀ ਹੈ ਇਹ ਮਾਮਲਾ ਜਿਸ ਦੇ ਕਾਰਨ ਸੁਪਰੀਮ ਕੋਰਟ ਨੇ ਸੈਮੂਅਲ ਕਮਲੇਸਨ ਨੂੰ ਝਾੜ ਪਾਈ ਅਤੇ ਉਹਨਾਂ ਦੀ ਬਰਖਾਸਤੀ ਨੂੰ ਬਰਕਰਾਰ ਰੱਖਿਆ? ਦਰਅਸਲ ਇਹ ਸਾਰਾ ਮਾਮਲਾ ਮਾਰਚ 2017 ਨਾਲ ਜੁੜਿਆ ਹੈ। ਸੈਮੂਅਲ ਕਮਲੇਸਨ ਥਰਡ ਕਵਲਰੀ ਰੈਜੀਮੈਂਟ ਵਿੱਚ ਲੈਫਟੀਨੈਂਟ ਬਣੇ ਸਨ। ਉਹਨਾਂ ਦੀ ਯੂਨਿਟ ਵਿੱਚ ਮੰਦਰ ਅਤੇ ਗੁਰਦੁਆਰੇ ਸਨ, ਜਿੱਥੇ ਹਰ ਹਫ਼ਤੇ ਧਾਰਮਿਕ ਪਰੇਡ ਹੁੰਦੀ ਸੀ। ਸੈਮੂਅਲ ਕਮਲੇਸਨ ਆਪਣੇ ਫੌਜੀ ਸਾਥੀਆਂ ਨਾਲ ਉੱਥੇ ਤੱਕ ਜਾਂਦੇ ਤਾਂ ਜ਼ਰੂਰ ਸੀ, ਪਰ ਉਹ ਮੰਦਰ ਤੇ ਗੁਰਦੁਆਰੇ ਵਿੱਚ ਦਾਖਲ ਨਹੀਂ ਹੁੰਦੇ ਸਨ। ਜਦੋਂ ਉਹਨਾਂ ਦੇ ਨਾਲ ਇਸ ਵਿਸ਼ੇ ਤੇ ਫੌਜੀ ਅਫਸਰਾਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਇਸ ਦਾ ਇਹ ਕਾਰਨ ਦੱਸਿਆ ਕਿ ਉਹ ਇੱਕ christian ਵਿਅਕਤੀ ਹਨ ਤੇ ਉਹਨਾਂ ਦਾ ਧਰਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਪਵਿੱਤਰ ਬਾਈਬਲ ਦੇ ਅਨੁਸਾਰ ਮੂਰਤੀ ਪੂਜਾ ਕਰਨਾ ਪਾਪ ਹੈ। ਸੈਮੂਅਲ ਕਮਲੇਸਨ ਦਾ ਕਹਿਣਾ ਸੀ ਕਿ ਉਹਨਾਂ ਉੱਤੇ ਕਈ ਅਫਸਰਾਂ ਵੱਲੋਂ ਦਬਾਅ ਪਾਇਆ ਜਾਂਦਾ ਸੀ, ਪਰ ਫਿਰ ਵੀ ਉਹ ਇਸ ਪਰੇਡ ਦੇ ਵਿੱਚ ਸ਼ਾਮਲ ਨਹੀਂ ਹੋਏ, ਯਾਨੀ ਕਿ ਇਸ ਵਿੱਚ ਹਿੱਸਾ ਨਹੀਂ ਲੈਂਦੇ ਗਏ ਸੀ। ਸੋ ਇਸ ਕਾਰਨ ਫੌਜੀ ਅਫਸਰਾਂ ਦੇ ਵੱਲੋਂ ਸੈਮੂਅਲ ਕਮਲੇਸਨ ਦੇ ਉੱਤੇ ਅਨੁਸ਼ਾਸਨਹੀਨਤਾ ਦੇ ਕਰਕੇ ਜਿਹੜੀ ਕਾਰਵਾਈ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਸੋ ਲੰਬੇ ਸਮੇਂ ਤੱਕ ਚੱਲੀ ਸੁਣਵਾਈ ਤੋਂ ਬਾਅਦ ਸੁਪਰੀਮ ਕੋਰਟ ਨੇ ਫੈਸਲਾ ਲੈਂਦੇ ਹੋਏ ਕਿਹਾ ਹੈ ਕਿ ਸੈਮੂਅਲ ਕਮਲੇਸਨ ਨੇ ਇਸ ਤਰੀਕੇ ਨਾਲ ਆਪਣੇ ਫੌਜੀ ਸਾਥੀਆਂ ਦਾ, ਜੋ ਕਿ ਦੂਸਰੇ ਧਰਮਾਂ ਨਾਲ ਜੁੜੇ ਹੋਏ ਸਨ, ਉਹਨਾਂ ਦਾ ਨਿਰਾਦਰ ਕੀਤਾ, ਉਹਨਾਂ ਦੀ ਆਸਥਾ ਦਾ ਨਿਰਾਦਰ ਕੀਤਾ ਹੈ। ਸੋ ਇਹ ਕਾਰਨ ਦੱਸਦੇ ਹੋਇਆਂ ਸੁਪਰੀਮ ਕੋਰਟ ਨੇ ਸੈਮੂਅਲ ਕਮਲੇਸਨ ਦੀ ਬਰਖਾਸਤ ਨੂੰ ਬਰਕਰਾਰ ਰੱਖਿਆ। ਸੋ ਸਵਾਲ ਹੁਣ ਇੱਥੇ ਇਹ ਹੈ ਕਿ ਇੱਕ christian ਵਿਅਕਤੀ ਦਾ ਮੰਦਰ ਦੇ ਗਰਭ ਗ੍ਰਹਿ ਵਿੱਚ ਨਾ ਜਾਣਾ ਗਰੋਸ ਇਨਡਿਸਪਲਿਨ ਹੈ ਜਾਂ ਇਹ ਧਰਮ ਦੀ ਆਜ਼ਾਦੀ ਹੈ ਜਿਸ ਦੀ ਗਰੰਟੀ ਸਾਡੇ ਭਾਰਤ ਦਾ ਸੰਵਿਧਾਨ ਦਿੰਦਾ ਹੈ? ਇੱਕ ਅਫਸਰ ਦੀ ਨੌਕਰੀ ਗਈ, ਪਰ ਚਰਚਾ ਹੁਣ ਸਿਰਫ ਆਰਮੀ ਦੀ ਨਹੀਂ, ਭਾਰਤ ਦੇ ਧਾਰਮਿਕ ਅਧਿਕਾਰਾਂ ਦੀ ਹੈ। ਕੀ ਧਰਮ ਨੂੰ ਪਹਿਲ ਦੇਣ ਲਈ ਨੌਕਰੀ ਦਿੱਤੀ ਸੀ ਜਾਂ ਦੇਸ਼ ਦੀ ਸੇਵਾ ਕਰਨ ਲਈ? ਕੀ ਇਸ ਫੌਜੀ ਨੇ ਦੁਸ਼ਮਣ ਨਾਲ ਲੜਨ ਤੋਂ ਮਨਾ ਕੀਤਾ ਜਾਂ ਕਿਸੇ ਦੂਜੇ ਧਰਮ ਨੂੰ ਮੰਨਣ ਤੋਂ ਮਨਾ ਕੀਤਾ?
ਕਿਆ ਨਿਆਂ ਹੈ? ਦੇਸ਼ ਦੀ ਸੇਵਾ ਤੋਂ ਪਹਿਲਾਂ ਧਰਮ ਪਹਿਲਾਂ। ਕੀ ਜੇ ਉਸ ਜਗ੍ਹਾ 'ਤੇ ਇਕੱਲਾ ਚਰਚ ਜਾਂ ਮਸਜਿਦ ਹੁੰਦੀ ਤਾਂ ਕੀ ਸਾਰੇ ਹਿੰਦੂ ਫੌਜੀ ਮਸਜਿਦ ਵਿੱਚ ਸਜਦੇ ਕਰਦੇ ਜਾਂ ਚਰਚ ਵਿੱਚ ਅਰਦਾਸਾਂ ਕਰਦੇ? ਸੋ ਸੈਮੂਅਲ ਕਮਲੇਸਨ ਨੇ ਆਪਣੇ ਵਿਸ਼ਵਾਸ ਦੇ ਕਰਕੇ, ਆਪਣੇ ਪ੍ਰਭੂ ਦੇ ਕਰਕੇ ਆਪਣੀ ਨੌਕਰੀ ਕੁਰਬਾਨ ਕਰ ਦਿੱਤੀ। ਸੋ ਤੁਸੀਂ ਸੈਮੂਅਲ ਕਮਲੇਸਨ ਦੇ ਜੀਵਨ ਤੋਂ ਕੀ ਸਿੱਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।